ਇਸੇ ਤਰ੍ਹਾਂ ਗੁਰਦੇਵ ਕਿਰਪਾ ਕਰ ਰਹੇ ਨੇ, ਹਰ ਜੀਉ ਨਿਮਾਣਿਆ ਤੂੰ ਮਾਣ। ਹਾਂ, ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਵਰਸਾ ਰਹੇ ਨੇ। ਕਹਿਣ ਲੱਗੇ ਜਿਹੜਾ ਮੇਰਾ ਵਾਹਿਗੁਰੂ ਹੈ ਨਾ ਅਕਾਲ ਪੁਰਖ, ਉਹਨਾਂ ਨੂੰ ਮਾਣ ਦਿੰਦਾ ਹੈ, ਉਹਨਾਂ ਨੂੰ ਸ਼ੋਭਾ ਦਿੰਦਾ ਹੈ, ਉਹਨਾਂ ਨੂੰ ਉਹ ਵਡਿਆਈ ਬਖਸ਼ ਦਿੰਦਾ ਹੈ ਜਿਹੜੀ ਤਿੰਨਾਂ ਲੋਕਾਂ ਵਿੱਚ ਵੀ ਖਤਮ ਨਹੀਂ ਹੁੰਦੀ। ਧਿਆਨ ਨਾਲ ਸੁਣਿਆ ਜੇ, ਪਰ ਦਿੰਦਾ ਕਿਹਨਾਂ ਨੂੰ ਹੈ? ਕਹਿਣ ਲੱਗੇ ਜਿਨ੍ਹਾਂ ਨੇ ਅੰਦਰੋਂ ਭਿੱਜ ਕੇ ਸਵੀਕਾਰ ਕਰ ਲਿਆ। ਸਤਿਗੁਰੂ ਅਸਲ ਵਿੱਚ ਅਸੀਂ ਖਾਂ ਨਿਮਾਣੇ। ਨਿਮਾਣੇ ਦੀ ਨਿਸ਼ਾਨੀ ਕੀ? ਆਪਾਂ ਇੱਕ ਸ਼ਬਦ ਵਰਤਨੇ ਆ, ਬਲਿਹਾਰ ਜਾਣੇ ਆ ਤੁਹਾਡੇ ਤੋਂ। ਇੱਕ ਸਤਪੁਰਸ਼ ਨੇ ਅਰਥ ਕੀਤੇ ਬਲਹਾਰ, ਜਿਹੜਾ ਭਾਈ ਮੰਨ ਚੁੱਕਾ ਕਿ ਮੈਂ ਸਾਰੇ ਬਲ ਹਾਰ ਕੇ ਤੇਰੇ ਕੋਲ ਆਇਆ ਵਾਂ। ਧੰਨ ਗੁਰੂ ਰਾਮਦਾਸ ਨੇ ਤਾਂ ਹੀ ਕਿਹਾ ਸੀ ਨਾ, ਕਹਿਣ ਲੱਗੇ ਐ ਅਕਾਲ ਪੁਰਖ ਵਾਹਿਗੁਰੂ ਜੀ, ਹੁਣ ਤੇਰੇ ਕੋਲ ਆਇਆ, ਅੰਦਰੋਂ ਬਲ ਹਾਰ ਕੇ ਸਿਆਣਪ ਬੁੱਧ ਦੇ ਉਹ ਸਾਰੇ ਬਲ ਹਾਰ ਗਵਾ ਕੇ ਤੁਹਾਡੀ ਸ਼ਰਨ ਵਿੱਚ ਆ ਟਿਕੇ ਖਾਂ। ਆਪ ਕਿਰਪਾ ਕਰੋ। ਅਬ ਖਮ ਚਲੀ ਠਾਕੁਰ ਪੈ ਖਾਰ, ਜਬ ਖਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੈ ਮਾਰ। ਫਿਰ ਪਿਆਰਿਓ ਇਹ ਕਿਰਪਾ ਕਰ ਦਿੰਦਾ ਹੈ।